ਮੁੱਖ ਮੰਤਰੀ Bhagwant Maan ਦੀ ਪੁੱਠੀ ਗਿਣਤੀ ਸ਼ੁਰੂ ਹੋ ਚੁੱਕੀ ਹੈ। ਮੁੱਖ ਮੰਤਰੀ Bhagwant Maan ਦਾ ਇੱਕ OSD ਰਗੜਿਆ ਗਿਆ ਤੇ ਦੂਜੇ OSD ਨੂੰ ਰਗੜਨ ਦੀ ਤਿਆਰੀ ਹੈ। ਔਰ ਕੀ ਮੁੱਖ ਮੰਤਰੀ Bhagwant Maan ਉਸ OSD ਨੂੰ ਬਚਾ ਲੈਣਗੇ ਜਾਂ ਬਾਹਰ ਭਜਾਉਣ ਦੀ ਤਿਆਰੀ ਹੈ? ਮਸਲਾ ਕੀ ਹੈ ਔਰ ਪੁੱਠੀ ਗਿਣਤੀ ਕਿਵੇਂ ਸ਼ੁਰੂ ਹੋਈ ਹੈ? ਕਿ ਮੁੱਖ ਮੰਤਰੀ ਦੇ ਖਿਲਾਫ ਬਗਾਵਤ ਹੋ ਰਹੀ ਹੈ? ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਚਰਚਾ ਕਰਨੀ ਹੈ ਅੰਦਰ ਖਾਤੇ। ਔਰ ਬਹੁਤ ਵੱਡੀ ਡਿਵੈਲਪਮੈਂਟ ਜਿਹੜੀ ਆ ਹੋ ਰਹੀ ਹੈ ਪੰਜਾਬ ਦੇ ਵਿੱਚ ਸਿਆਸੀ ਤੌਰ ਤੇ। ਔਰ ਉਧਰ ਨਾਲ ਹੀ ਨਾਲ ਗੱਲਬਾਤ ਇਹ ਵੀ ਕਿ ਇੱਕ ਮੰਤਰੀ ਤੋਂ ਧੱਕੇ ਨਾਲ ਅਸਤੀਫਾ ਕਿਵੇਂ ਜ਼ੋਰ ਦੇ ਆਧਾਰ ਤੇ ਲਿਆ ਗਿਆ ਇੱਕ OSD ਦੇ ਵੱਲੋਂ, ਇੱਕ SSP ਦੇ ਵੱਲੋਂ, ਇਸ ਤੇ ਵੀ ਅਹਿਮ ਖੁਲਾਸਾ ਜਿਹੜਾ ਕਰਨ ਜਾ ਰਹੇ ਹਾਂ। ਔਰ ਨਾਲ ਹੀ ਨਾਲ ਗੱਲਬਾਤ ਜਿਹੜੀ ਆ ਕਰਾਂਗੇ ਕਿ ਲਾਰੈਂਸ ਬਿਸ਼ਨੋਈ ਦੀ ਜਿਹੜੀ Interview ਹੋਈ ਸੀ, ਉਸ ਮਸਲੇ ਦੇ ਵਿੱਚ ਹੁਣ ਬਾਏ ਨੇਮ 4 ਅਫਸਰਾਂ ਨੂੰ ਸੰਮਣ ਹੋਏ ਹੈ ਔਰ ਨੋਟਿਸ ਹੋਏ ਹੈ ਕਹਿ ਲਓ ਕਿ, ਔਰ ਕਿਹੜੇ ਉਹ ਅਫਸਰ ਸੀ, ਕਿਹੜੇ ਉਹ ਨਾਮ ਨੇ, ਇਸ ਤੇ ਵੀ ਬਹੁਤ ਅਹਿਮ ਜਿਹੜੀ ਅਸੀਂ ਚਰਚਾ ਕਰਨੀ ਹੈ। ਔਰ ਨਾਲ ਹੀ ਨਾਲ ਚਰਚਾ ਕੁਝ ਹੋਰ ਵੀ ਅਹਿਮ ਖਬਰਾਂ ਤੇ, ਜਿਵੇਂ ਪੰਜਾਬ ਕਰਜ਼ੇ ਦੀ ਹੱਦਬੰਦੀ ਜਿਹੜੀ ਹੈ ਉਹ ਵਧਾਉਣ ਦੀ ਅਪੀਲ ਪੰਜਾਬ ਸਰਕਾਰ ਨੇ ਕੀਤੀ ਸੀ, ਕਹਿੰਦੇ ਕਿ ਉਹਨੂੰ ਵੀ ਹੁੰਗਾਰਾ ਮਿਲਦਾ ਨਜ਼ਰ ਆ ਰਿਹਾ ਹੈ, ਇਹ ਵਧੇਗੀ ਜਾਂ ਨਹੀਂ, ਇਸ ਤੇ ਵੀ ਬਹੁਤ ਅਹਿਮ ਜਿਹੜੀ ਹੈ ਚਰਚਾ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅਣਖੀ ਸਾਹਿਬ, ਬਿਕਰਮ ਸਿੰਘ ਮਜੀਠੀਆ ਹੋਰਾਂ ਦਾ ਟਵੀਟ ਜਿਹੜਾ ਉਹ ਦਿਖਾਵਾਂਗੇ। ਔਰ ਬਿਕਰਮ ਸਿੰਘ ਮਜੀਠੀਆ ਜਦੋਂ ਕੋਈ ਗੱਲ ਕਰਦੇ ਆ, ਉਹ ਕੱਚੇ ਪੈਰੀਂ ਕੋਈ ਗੱਲ ਨਹੀਂ ਕਰਦੇ, ਔਰ ਉਹਨਾਂ ਨੇ ਆਪਣੀ ਕ੍ਰੈਡੀਬਿਲਟੀ ਇੰਨੀ ਕੁ ਬਣਾ ਲਈ ਹੈ, ਜਦੋਂ ਉਹ ਕੋਈ ਗੱਲ ਕੱਢ ਕੇ ਲਿਆਉਂਦੇ ਆ ਐਨ ਤੱਥਾਂ ਤੇ, ਐਨ ਪ੍ਰੂਫਾਂ ਤੇ ਔਰ ਐਨ ਪੂਰੀ ਕਨਫਰਮ ਕਰਨ ਤੋਂ ਬਾਅਦ ਲੈ ਕੇ ਆਉਂਦੇ ਆ। ਔਰ ਉਹਨਾਂ ਨੇ ਆਪਣੀ ਕ੍ਰੈਡੀਬਿਲਟੀ ਬਣਾਈ ਹੈ, ਆਪਣੀ ਭਰੋਸੇਯੋਗਤਾ ਬਣਾਈ ਹੈ। ਹੁਣ ਇੱਕ ਹੋਰ ਉਹਨਾਂ ਨੇ ਟਵੀਟ ਕੀਤਾ ਹੈ ਜਿਹਦੇ ਤੇ ਭਰੋਸਾ ਕਰਨ ਨੂੰ ਜੀ ਇਸ ਕਰਕੇ ਕਰਦਾ ਹੈ, ਜਿਵੇਂ ਮੈਂ ਪਹਿਲਾਂ ਕਹਿ ਕੇ ਹਟਿਆ, ਕਿਉਂਕਿ ਉਹਨਾਂ ਨੇ ਆਪਣੀ ਕ੍ਰੈਡੀਬਿਲਟੀ ਬਣਾਈ ਹੈ। ਔਰ ਟਵੀਟ ਮੈਂ ਆਪਣੀ ਟੀਮ ਨੂੰ ਕਹਾਂਗਾ ਉਹ ਵਿੱਚ ਦਿਖਾਉਣ ਬਿਕਰਮ ਸਿੰਘ ਮਜੀਠੀਆ ਹੋਰਾਂ ਦਾ। ਉਹ ਕਹਿੰਦੇ ਹੈ ਕਿ ਵੱਡੇ ਹਵਾਲੇ ਦਾ ਲੈਣ ਦੇਣ, ਪੈਸਾ ਪੰਜਾਬ ਤੋਂ ਜਾਂਦਾ ਬਾਹਰ, ਇੱਕ ਹੋਰ OSD ਦੀ ਛੁੱਟੀ ਤੈਅ, ਮਜਬੂਰੀ ਬਣੀ ਵੱਡਾ ਭ੍ਰਿਸ਼ਟਾਚਾਰ, ਕਰੋੜਾਂ ਦਾ ਹਵਾਲਾ, ਵੱਡੇ ਪੱਧਰ ਤੇ ਭ੍ਰਿਸ਼ਟਾਚਾਰ, OSD ਅਤੇ ਸਾਥੀਆਂ ਨੂੰ ਵਿਦੇਸ਼ ਭਜਾਉਣ ਦੀ ਤਿਆਰੀ। ਅਣਖੀ ਸਾਹਿਬ, ਇੱਕ OSD ਦੀ ਛੁੱਟੀ ਜਿਹੜੀ ਹੈ ਉਦਣ ਹੋਈ ਹੈ ਓਂਕਾਰ ਸਿੰਘ ਦੀ, ਔਰ ਇੱਕ OSD ਦੀ ਹੁਣ ਛੁੱਟੀ ਦੀ ਗੱਲ ਬਿਕਰਮ ਸਿੰਘ ਮਜੀਠੀਆ ਕਰ ਰਹੇ ਆ। ਔਰ ਗੱਲਾਂ ਇਹ ਵੀ ਨਿਕਲ ਕੇ ਬਾਹਰ ਆ ਰਹੀਆਂ ਨੇ ਕਿ ਜਿੱਦਣ ਓਂਕਾਰ ਸਿੰਘ ਦੀ ਛੁੱਟੀ ਹੋਈ ਹੈ OSD ਦੀ, ਉਦਣ ਦੋ OSDਆਂ ਦੀਆਂ ਛੁੱਟੀਆਂ ਕਰਨ ਨੂੰ ਕਿਹਾ ਗਿਆ ਸੀਗਾ, ਇੱਕ ਰਾਜਵੀਰ ਦੀ ਤੇ ਦੂਜੀ ਓਂਕਾਰ ਦੀ। ਮੁੱਖ ਮੰਤਰੀ ਨੇ ਕਿਸੇ ਤਰੀਕੇ ਨਾਲ ਟਾਈਮ ਟੂਮ ਲੈ ਕੇ ਰਾਜਵੀਰ ਨੂੰ ਬਚਾ ਲਿਆ ਤੇ ਓਂਕਾਰ ਦੀ ਛੁੱਟੀ ਜਿਹੜੀ ਉਹ ਕਰ ਦਿੱਤੀ ਹੈ। ਹੁਣ ਜਿਸ ਤਰੀਕੇ ਦੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ, ਕਿ ਇੱਕ OSD ਨੂੰ ਬਾਹਰ ਭਜਾਉਣ ਦੀ ਤਿਆਰੀ ਹੈ। ਕੀ ਕੁਝ ਕਹਿਣਾ ਚਾਹੁੰਦੇ ਆ ਬਿਕਰਮ ਸਿੰਘ ਮਜੀਠੀਆ? ਔਰ ਕਹਿੰਦੇ ਕਿ ਇਸ OSD ਦੇ ਵੱਲੋਂ ਜਾਂ ਕਹਿ ਲਓ ਕਿ ਇੱਕ OSD ਦੇ ਵੱਲੋਂ ਇਹ ਗੱਲ ਦੱਸੀ ਜਾ ਰਹੀ ਹੈ, ਭਰੋਸੇਯੋਗ ਸੂਤਰ ਜਿਹੜੇ ਦੱਸ ਰਹੇ ਆ ਕਿ ਇੱਕ OSD ਦੇ ਵੱਲੋਂ ਕੁਝ ਸਿਕਿਉਰਿਟੀ ਦੇ ਅਫਸਰ ਨਾਲ ਲਿਜਾ ਕੇ, ਸਿਕਿਉਰਿਟੀ ਦੇ ਬੰਦੇ ਨਾਲ ਲਿਜਾ ਕੇ ਤੇ ਇੱਕ ਮੰਤਰੀ ਤੋਂ, ਜਿਨ੍ਹਾਂ ਦੇ ਵਿੱਚੋਂ 4 ਮੰਤਰੀਆਂ ਨੇ ਅਸਤੀਫਾ ਦਿੱਤਾ, ਉਹਨਾਂ ਦੇ ਵਿੱਚੋਂ ਇੱਕ ਤੋਂ ਧੱਕੇ ਨਾਲ ਜਲੀਲ ਕਰਕੇ ਕਹਿੰਦੇ ਅਸਤੀਫਾ ਲਿਆ। ਔਰ ਮੌਕੇ ਤੇ ਕਹਿੰਦੇ ਕਿ ਇੱਕ SSP ਵੀ ਜ਼ਿਲ੍ਹੇ ਦਾ ਜਿਹੜਾ ਮੌਜੂਦ ਸੀਗਾ। ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼ ਨੂੰ, ਔਰ ਬਿਕਰਮ ਸਿੰਘ ਮਜੀਠੀਆ ਔਰ ਕਿਸ ਪਾਸੇ ਇਸ਼ਾਰਾ ਕਰ ਰਹੇ ਔਰ ਕੀ ਕੁਝ ਕਹਿਣਾ ਚਾਹੁੰਦੇ ਆ?
ਸੁਖਵਿੰਦਰ ਜੀ, ਤੁਸੀਂ ਬਿਲਕੁਲ ਠੀਕ ਗੱਲ ਕਹੀ ਕਿ ਬਿਕਰਮ ਸਿੰਘ ਮਜੀਠੀਆ ਜਦੋਂ ਟਵੀਟ ਕਰਦੇ ਆ ਜਾਂ ਜਦੋਂ ਕੋਈ ਬਿਆਨ ਦਿੰਦੇ ਆ ਤਾਂ ਤੱਥਾਂ ਦੇ ਆਧਾਰ ਦਿੰਦੇ ਆ, ਕਦੇ ਵੀ ਉਹਨਾਂ ਨੇ ਹਵਾ 'ਚ ਜਿਹੜੀ ਉਹ ਗੱਲ ਜਿਹੜੀ ਆ ਉਹ ਨਹੀਂ ਕੀਤੀ। ਤੇ ਹੁਣ ਜਿਸ ਤਰੀਕੇ ਦਾ ਆਹ ਟਵੀਟ ਸਾਹਮਣੇ ਆਇਆ ਔਰ ਇਸ ਟਵੀਟ ਦੇ ਵਿੱਚ ਜਿਸ ਤਰੀਕੇ ਨਾਲ ਉਹਨਾਂ ਨੇ ਵੱਡੇ ਜਿਹੜੇ ਇਲਜ਼ਾਮ ਲਾਏ ਨੇ ਸੁਖਵਿੰਦਰ ਜੀ, ਉਹ ਸਾਫ਼ ਜ਼ਾਹਿਰ ਕਰਦਾ ਕਿ ਪੰਜਾਬ ਸਰਕਾਰ ਦੇ ਵਿੱਚ ਜਾਂ ਖਾਸ ਤੌਰ ਤੇ Bhagwant Maan ਦੇ ਆਲੇ ਦੁਆਲੇ ਭ੍ਰਿਸ਼ਟਾਚਾਰ ਜਿਹੜਾ ਪੂਰੀ ਤਰ੍ਹਾਂ ਫੈਲਿਆ ਹੋਇਆ। ਹੁਣ ਪਤਾ ਲੱਗਾ ਕਿ ਹਾਈਕਮਾਨ ਇਸ ਮੁੱਦੇ ਨੂੰ ਲੈ ਕੇ Aam Aadmi Party ਦੀ ਜਿਹੜੀ ਆ ਬੜੀ ਸਖਤ ਨਾਰਾਜ਼ ਆ ਮੁੱਖ ਮੰਤਰੀ ਸਾਹਿਬ ਦਾ। ਓਪਨਿੰਗ ਪ੍ਰੋਗਰਾਮ ਕਰਦਿਆਂ ਤੁਸੀਂ ਇੰਨੀ ਗੱਲ ਕਹੀ ਕਿ Bhagwant Maan ਦੀ ਪੁੱਠੀ ਗਿਣਤੀ ਜਿਹੜੀ ਸ਼ੁਰੂ ਹੋ ਚੁੱਕੀ ਹੈ। ਸੁਖਵਿੰਦਰ ਜੀ, ਜੋ ਕੁਝ ਇਸ ਵੇਲੇ ਪੰਜਾਬ ਦੇ ਮੁੱਖ ਮੰਤਰੀਆਂ ਦੇ ਕੁਝ ਨਜ਼ਦੀਕੀ ਵਿਅਕਤੀ ਜਿਸ ਤਰੀਕੇ ਨਾਲ ਭ੍ਰਿਸ਼ਟਾਚਾਰ ਬੀਤੇ ਤੋਂ ਸਮੇਂ ਨੂੰ ਕਰ ਰਹੇ ਆ, ਉਹਦੇ ਸੰਬੰਧੀ ਕਹਿੰਦੇ ਆ ਕਿ ਕਾਫੀ ਜਾਣਕਾਰੀ ਦਿੱਲੀ ਦੀ ਹਾਈ ਕਮਾਨ ਪਾਸ ਜਿਹੜੀ ਆ ਬੀਤੇ ਬਹੁਤ ਸਮਾਂ ਪਹਿਲਾਂ ਪਹੁੰਚ ਚੁੱਕੀ ਸੀ, ਪਰ ਹਾਈ ਕਮਾਨ ਕੋਈ ਵੀ ਕਾਰਵਾਈ ਕਰਨ ਤੋਂ ਇਸ ਕਰਕੇ ਅਸਮਰੱਥ ਸੀ ਕਿਉਂਕਿ ਉਸ ਸਮੇਂ ਜਿਹੜੇ ਸੁਪਰੀਮੋ ਨੇ Aam Aadmi Party ਅਰਵਿੰਦ ਕੇਜਰੀਵਾਲ ਉਹ ਜੇਲ੍ਹ ਵਿੱਚ ਸਨ। ਹੁਣ ਉਹ ਜੇਲ੍ਹ ਦੇ ਵਿੱਚੋਂ ਬਾਹਰ ਆ ਗਏ ਆ ਔਰ ਸਾਰਾ ਕੁਝ ਜੋ ਕੁਝ ਬੀਤੇ ਸਮੇਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਦੇ ਕਰੀਬੀਆਂ ਵੱਲੋਂ ਕਥਿਤ ਤੌਰ ਤੇ ਭ੍ਰਿਸ਼ਟਾਚਾਰ ਜਿਹੜਾ ਕੀਤਾ ਜਾਂਦਾ ਰਿਹਾ, ਉਹਦੀ ਕਹਿੰਦੀ ਆ ਕਿ ਉਹਦਾ ਸਖਤ ਨੋਟਿਸ ਜਿਹੜਾ ਆਪਣੇ ਕੇਜਰੀਵਾਲ ਉਹਨਾਂ ਨੇ ਲਿਆ। ਔਰ ਸਖਤ ਨੋਟਿਸ ਲੈਂਦਿਆਂ ਹੀ ਜਿਸ ਤਰੀਕੇ ਨਾਲ ਉਹਨਾਂ ਨੇ ਫਿਰ ਕਹਿੰਦੇ ਨੇ ਕਿ ਕਲਾਸ ਲਾਈ ਹੈ ਮੁੱਖ ਮੰਤਰੀ ਸਾਹਿਬ ਦੀ, ਉੱਥੇ ਕਿਹਾ ਗਿਆ ਕਿ ਇਹ ਜਿਹੜੇ ਵਿਅਕਤੀ ਨੇ ਇਹਨਾਂ ਨੂੰ ਤੁਰੰਤ ਜਿਹੜਾ ਇਹਨਾਂ ਦੇ ਅਹੁਦਿਆਂ ਤੋਂ ਜਿਹੜਾ ਬਰਖਾਸਤ ਜਿਹੜਾ ਉਹ ਕੀਤਾ ਜਾਵੇ। ਪਤਾ ਚਰਚਾਵਾਂ ਤਾਂ ਇਹ ਵੀ ਹੈ ਕਿ ਮੁੱਖ ਮੰਤਰੀ ਸਾਹਿਬ ਦੇ ਪ੍ਰਤੀ ਵੀ ਜਿਹੜੀ Aam Aadmi Party ਦੀ ਹਾਈ ਕਮਾਨ ਆ ਕੋਈ ਸਖਤ ਫੈਸਲਾ ਲੈਣ ਦੇ ਰੋਮ ਵਿੱਚ ਸੀ, ਪਰ ਉਹ ਕਹਿੰਦੇ ਕਿ ਕਿਸੇ ਤਰੀਕੇ ਨਾਲ ਉਹ ਮਸਲਾ ਜਿਹੜਾ ਟਾਲਿਆ ਗਿਆ ਜਾਂ ਟਾਲ ਦਿੱਤਾ ਗਿਆ, ਪਰ ਨਾਲ ਹੀ ਸਖਤ ਨਿਰਦੇਸ਼ ਜਿਹੜੇ ਉਹ ਦੇ ਦਿੱਤੇ ਗਏ ਕਿ ਜਿਹੜੇ ਤੁਹਾਡੇ ਸੱਜੇ ਜਾਂ ਖੱਬੇ ਇਹੋ ਜਿਹਾ ਕੰਮ ਕਰ ਰਹੇ ਉਹਨਾਂ ਨੂੰ ਤੁਰੰਤ ਤੁਸੀਂ ਅਹੁਦੇ ਤੋਂ ਫਾਰਗ ਕਰੋ। ਹੁਣ ਜਿਸ ਤਰੀਕੇ ਨਾਲ ਬੀਤੇ ਦਿਨ ਜਿਹੜਾ OSD ਜਿਹੜਾ ਫਾਰਗ ਕੀਤਾ ਗਿਆ, ਉਹ ਕਹਿੰਦੇ ਨੇ ਕਿ ਮੁੱਖ ਮੰਤਰੀ ਸਾਹਿਬ ਦਾ ਬੜਾ ਕਰੀਬੀ ਸਾਥੀ ਰਿਹਾ, ਇਹ ਸਮੇਂ ਉਹਨਾਂ ਦਾ ਉਹ ਠੇਕੇ ਤੇ ਕੰਮ ਕਰਦਾ ਸੀ ਆਪਣੇ ਕਿਸੇ ਕਾਲਜ ਦੇ ਵਿੱਚ, ਫਿਰ ਬਾਅਦ ਦੇ ਵਿੱਚ ਉਹਨਾਂ ਨੂੰ ਇੱਕ ਬੋਰਡ ਦਾ ਮੈਂਬਰ ਬਣਾ ਕੇ ਨਾਲ ਨਿਯੁਕਤ ਕੀਤਾ ਗਿਆ ਔਰ ਕਈ ਤਰੀਕੇ ਦੇ ਉਸ ਨੂੰ ਜਿਹੜੇ ਲਾਭ ਨੇ ਦਿੱਤੇ ਗਏ। ਹੁਣ ਪਰਦੇ ਦੇ ਪਿੱਛੇ ਕਿਹੜੇ ਲਾਭ ਲਏ ਜਾਂ ਕਿਹੜੇ ਲਾਭ ਨਹੀਂ ਲਏ, ਪਰ ਕਹਿੰਦੇ ਨੇ ਕਿ ਹਾਈ ਕਮਾਨ ਨੂੰ ਪਤਾ ਲੱਗਾ ਕਿ ਭ੍ਰਿਸ਼ਟਾਚਾਰ ਜਿਹੜਾ ਆ ਉਹ ਉਹਨਾਂ ਦੇ ਆਲੇ ਦੁਆਲੇ ਤੋਂ ਸ਼ੁਰੂ ਹੁੰਦਾ, ਕਿਉਂਕਿ ਦੂਜੇ ਪਾਸੇ ਅਗਰ ਵੇਖਿਆ ਜਾਵੇ ਤਾਂ Aam Aadmi Party ਹਮੇਸ਼ਾ ਕਰਪਸ਼ਨ ਦੇ ਖਿਲਾਫ ਜ਼ੀਰੋ ਟੋਲਰੈਂਸ ਦੀ ਗੱਲ ਜਿਹੜੀ ਉਹ ਕਰਦੀ ਆ। Bhagwant Maan ਹੋਣੀ ਵੀ ਸਟੇਜਾਂ ਤੇ ਆਣ ਕੇ ਕਹਿੰਦੇ ਆ ਕਿ ਇੱਕ ਵੀ ਪੈਸਾ ਮੈਂ ਕਦੀ ਲਿਆ ਨਹੀਂ, ਨਾ ਮੈਂ ਖਾਧਾ, ਤੇ ਨਾ ਮੈਂ ਕਿਸੇ ਨੂੰ ਖਾਣ ਦਿੱਤਾ। ਪਰ ਹੁਣ ਜਿਹੋ ਜਿਹੇ ਖੁਲਾਸੇ ਜਿਹੜੇ ਹੋ ਰਹੇ ਨੇ, ਉਹਦੇ ਨਾਲ Aam Aadmi Party ਦੀ ਹਾਈਕਮਾਨ ਤੇ ਦੂਜੇ ਪਾਸੇ ਲੋਕ ਵੀ ਸਕਤੇ ਦੇ ਵਿੱਚ ਹੁਣ ਆ ਗਏ ਆ। ਹੁਣ ਇੱਕ ਤਾਂ OSD ਨੂੰ ਕਹਿੰਦੇ ਨੇ ਕਿ ਉਹਨਾਂ ਨੇ ਫਾਰਗ ਕਰ ਦਿੱਤਾ, ਹੁਣ ਦੂਜਾ ਜਿਹੜਾ OSD ਆ ਉਹਨੂੰ ਵੀ ਕਹਿੰਦੇ ਨੇ ਜਿਸ ਤਰੀਕੇ ਦੀ ਆ ਟਵੀਟ ਦੇ ਵਿੱਚ ਹੈ ਕਿ ਉਹਨੂੰ ਬਾਹਰ ਭਜਾਉਣ ਦੀ ਜਾਂ ਬਚਾਉਣ ਦੀ ਜਿਹੜੀ ਤਿਆਰੀ ਆ ਉਹ ਕੀਤੀ ਜਾ ਰਹੀ ਹੈ। ਹੁਣ ਪ੍ਰਸ਼ਨ ਹੈ ਕਿ ਕਿਉਂ ਕੀਤੀ ਜਾ ਰਹੀ ਹੈ? ਉਸ ਦੇ ਵਿੱਚ ਜੋ ਖੁਲਾਸੇ ਹੋਏ ਨੇ, ਜੋ ਚਰਚਾਵਾਂ ਹੋਈਆਂ ਨੇ, ਬੀਤੇ ਦਿਨ ਜਦੋਂ ਮੰਤਰੀ ਮੰਡਲ ਦਾ ਵਿਸਤਾਰ ਕਰਨਾ ਸੀ ਤੇ 4 ਮੰਤਰੀਆਂ ਦੀ ਜਿਹੜੀ ਉਹ ਛੁੱਟੀ ਕਰਨੀ ਸੀ, ਤਾਂ ਉਹਨਾਂ ਦੇ ਵਿੱਚੋਂ ਪਤਾ ਲੱਗਾ ਕਿ ਕਈ ਮੰਤਰੀ ਜਿਹੜੇ ਸਨ ਆਪਣੇ ਅਹੁਦੇ ਤੋਂ ਅਸਤੀਫਾ ਦੇਣ ਦੇ ਮੂਡ ਦੇ ਵਿੱਚ ਨਹੀਂ ਸਨ। ਤਾਂ ਫਿਰ ਕਹਿੰਦੇ ਨੇ ਕਿ ਉਸ ਵਕਤ ਮੁੱਖ ਮੰਤਰੀ ਸਾਹਿਬ ਦਾ ਇੱਕ ਜਿਹੜਾ OSD ਆ ਉਹਨਾਂ ਵਾਸਤੇ ਅਸੀਂ ਕਹਿ ਸਕਦੇ ਕਿ ਸੰਕਟ ਮੋਚਕ ਬਣ ਕੇ ਆਇਆ ਤੇ ਆਪਣੇ ਨਾਲ ਸਿਕਿਉਰਿਟੀ ਲੈ ਕੇ ਮੰਤਰੀ ਕੋਲ ਗਿਆ ਔਰ ਮੰਤਰੀ ਕੋਲ ਧੱਕੇ ਨਾਲ ਜਾਂ ਕਥਿਤ ਤੌਰ ਤੇ ਜਿਸ ਤਰ੍ਹਾਂ ਕਹਿੰਦੇ ਜੋ ਸੂਚਨਾਵਾਂ ਮਿਲੀਆਂ ਨੇ ਕਿ ਜਲੀਲ ਕਰਕੇ ਉਹਦੇ ਕੋਲ ਉਹਦੇ ਅਹੁਦੇ ਤੋਂ ਅਸਤੀਫਾ ਲਿਆ, ਤਾਂ ਕਹਿੰਦੇ ਉੱਥੇ ਉਸ ਜ਼ਿਲ੍ਹੇ ਦਾ ਪੁਲਿਸ ਇੰਸਪੈਕਟਰ ਜਿਹੜਾ SSP ਉਹ ਵੀ ਉੱਥੇ ਮੌਜੂਦ ਸੀ। ਤਾਂ ਹੁਣ ਅਜਿਹੀ ਸਥਿਤੀ ਦੇ ਵਿੱਚ ਜਿਹੜਾ ਵਿਅਕਤੀ ਮੁੱਖ ਮੰਤਰੀ ਵਾਸਤੇ ਇੱਕ ਸੰਕਟ ਮੋਚਕ ਬਣ ਕੇ ਆਇਆ ਹੋਵੇ ਤਾਂ ਮੁੱਖ ਮੰਤਰੀ ਸਾਹਿਬ ਨੇ ਤਾਂ ਫਿਰ ਤਾਂ ਉਹਨਾਂ ਨੂੰ ਬਚਾਉਣਾ ਹੀ ਬਚਾਉਣਾ। ਇਹੋ ਜਿਹੀਆਂ ਕਹਾਣੀਆਂ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ। ਹੁਣ ਬਿਕਰਮ ਸਿੰਘ ਮਜੀਠੀਆ ਨੇ ਇਹ ਟਵੀਟ ਕਰ ਦਿੱਤਾ, ਬੀਤੇ ਸਮੇਂ ਦੇ ਵਿੱਚ ਵੀ ਬਿਕਰਮ ਸਿੰਘ ਮਜੀਠੀਆ ਟਵੀਟ ਕਰਦੇ ਰਹੇ ਆ। ਔਰ ਦੂਜੇ ਪਾਸੇ ਹੈਰਾਨਗੀ ਦੀ ਗੱਲ ਹੁੰਦੀ ਹੈ ਕਿ Bhagwant Maan ਹੋਣਾਂ ਵੱਲੋਂ ਕਦੇ ਵੀ ਇਹਨਾਂ ਟਵੀਟਾਂ ਦਾ ਜਵਾਬ ਜਿਹੜਾ ਉਹ ਨਹੀਂ ਦਿੱਤਾ ਜਾਂਦਾ। ਕੱਲ ਹੁਣ ਇੰਨੀ ਗੱਲ ਕਹਿ ਰਹੇ ਸੀ ਕਿ ਮੈਂ ਬੂਟ ਦਾ ਤਸਮਾ ਬੰਨ੍ਹਾਂ ਤਾਂ ਲੋਕੀ ਕਹਿੰਦੇ ਆ ਡਿੱਗ ਪੈਣਾ, ਤੇ ਜੇਕਰ ਵਾਕਿਆ ਹੀ ਤੁਸੀਂ 4 ਦਿਨ ਬਾਅਦ ਇਹ ਗੱਲ ਕਹਿ ਰਹੇ ਜੀ, ਇਹ ਗੱਲ ਉਧਰ ਵੀ ਕਹੀ ਜਾ ਸਕਦੀ ਸੀ ਕਿ ਜਦੋਂ ਤੁਹਾਨੂੰ ਘੇਰਦੇ ਹੋ, ਚਲੋ ਬਿਕਰਮ ਸਿੰਘ ਮਜੀਠੀਆ ਨੂੰ ਤੁਸੀਂ ਛੱਡ ਦਿਓ, ਉਹ ਤਾਂ ਇਸ ਵੇਲੇ ਨਾ ਵਿਧਾਇਕ ਨਹੀਂ ਹੈ, ਪਰ ਦੂਸਰੇ ਬੰਨੇ ਜੇਕਰ ਪ੍ਰਤਾਪ ਸਿੰਘ ਬਾਜਵਾ ਪੰਜਾਬ ਦਾ ਵਿਰੋਧੀ ਧਿਰ ਦਾ ਨੇਤਾ ਤੁਹਾਡੇ ਤੇ ਸਵਾਲ ਉਠਾਉਂਦਾ, ਘੱਟੋ ਘੱਟ ਉਹਦਾ ਜਵਾਬ ਤਾਂ ਦਿਓ। ਪਰ ਉੱਥੇ ਮੁੱਖ ਮੰਤਰੀ ਸਾਹਿਬ ਚੁੱਪ ਰਹੇ। ਕੱਲ੍ਹ ਜਾਂ ਪਰਸੋਂ ਉਹਨਾਂ ਨੇ ਇੰਨੀ ਗੱਲ ਕਹਿ ਦਿੱਤੀ। ਸੋ ਕਹਿਣ ਦਾ ਅਰਥ ਹੈ ਕਿ ਜਿਸ ਤਰੀਕੇ ਦੇ ਆਹ ਦੋਸ਼ ਹੁਣ ਬਿਕਰਮ ਸਿੰਘ ਮਜੀਠੀਆ ਹੋਣਾਂ ਵੱਲੋਂ ਲਾਏ ਗਏ ਨੇ ਆਪਣੇ ਟਵੀਟ ਦੇ ਵਿੱਚ, ਔਰ ਇਹ ਇੱਕ ਛੋਟੀ ਗੱਲ ਨਹੀਂ ਹੈ, ਕਿਉਂਕਿ ਜਿਸ ਤਰੀਕੇ ਨਾਲ ਵਿਧਾਇਕਾਂ ਕੋਲ ਸਾਹਿਬ ਮਾਫ ਕਰਨਾ, ਜਿਸ ਤਰੀਕੇ ਨਾਲ ਮੰਤਰੀ ਕੋਲੋਂ ਅਸਤੀਫਾ ਲਿਆ ਔਰ ਮੰਤਰੀ ਅਸਤੀਫਾ ਦੇਣ ਦੇ ਰੋਂ ਦੇ ਵਿੱਚ ਨਹੀਂ ਸਨ, ਹੁਣ ਪਤਾ ਲੱਗਾ ਕਿ ਮੁੱਖ ਮੰਤਰੀ ਦੇ ਖਿਲਾਫ ਇੱਕ ਪਾਰਟੀ ਦੇ ਅੰਦਰ ਵਿਧਾਇਕਾਂ ਦਾ ਇੱਕ ਵੱਡਾ ਧੜਾ ਜਿਹੜਾ ਆ ਸੁਖਵਿੰਦਰ ਜੀ ਉਹ ਕਹਿੰਦੇ ਤਿਆਰ ਹੋ ਰਿਹਾ, ਜਿਹੜਾ ਕਿਸੇ ਸਮੇਂ ਵੀ ਪਟਾਕਾ ਜਿਹੜਾ ਮੌਜੂਦਾ ਪੰਜਾਬ ਸਰਕਾਰ ਦਾ ਜਾਂ ਮੁੱਖ ਮੰਤਰੀ ਦੇ ਪਾ ਸਕਦਾ।
ਬਿਲਕੁਲ
ਤਾਂ ਉਹ ਹੁਣ ਜਿਹੜਾ ਧੜਾ ਆ।
ਪੁੱਠੀ ਗਿਣਤੀ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ ਔਰ ਕਿਸੇ ਵੀ ਵੇਲੇ ਜਿਹੜਾ ਇਹ ਲਾਵਾ ਜਿਹੜਾ ਉਹ ਫੁੱਟ ਸਕਦਾ। ਔਰ ਆਪਾਂ ਕੱਲ ਵੀ ਗੱਲ ਕੀਤੀ ਸੀ ਔਰ ਬੜੀ ਜ਼ਿੰਮੇਵਾਰੀ ਦੇ ਨਾਲ ਇਹ ਗੱਲ ਕਹਿ ਰਹੇ ਹਾਂ ਕਿ ਬਹੁਤ ਵੱਡੇ ਪੱਧਰ ਤੇ ਜਿਹੜਾ ਅੰਦਰ ਖਾਤੇ ਬਹੁਤ ਵੱਡੇ ਪੱਧਰ ਤੇ Bhagwant Maan ਦੇ ਖਿਲਾਫ ਬਗਾਵਤ ਹੋ ਰਹੀ ਹੈ ਔਰ ਪੁਰਾਣੇ ਵਿਧਾਇਕ ਵੀ ਜਿਹੜੇ ਆ ਉਹ ਨਾਲ ਨਹੀਂ ਨੇ ਔਰ ਹਾਈ ਕਮਾਨ ਦਾ ਵੀ ਥਾਪੜਾ ਕਿਤੇ ਨਾ ਕਿਤੇ ਧੜੇਬੰਦੀ ਕਰਨ ਦੇ ਵਿੱਚ ਹੈਗਾ ਔਰ ਬਹੁਤ ਵੱਡੇ ਪੱਧਰ ਤੇ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਲੱਗਦਾ ਹੈ ਕਿ ਸ਼ਾਇਦ Bhagwant Maan ਜਿਹੜੇ ਆ, ਜਿਹੜੇ ਸਿਆਸਤ ਨੂੰ ਚੰਗੇ ਤਰੀਕੇ ਨਾਲ ਨਹੀਂ ਸਮਝ ਸਕਦੇ, ਉਹਨਾਂ ਨੂੰ ਇੰਜ ਲੱਗਦਾ ਹੈ ਕਿ ਸ਼ਾਇਦ ਮੁੱਖ ਮੰਤਰੀ Bhagwant Maan ਤੋਂ ਬਾਅਦ ਪਾਰਟੀ ਦੀ ਸਰਕਾਰ ਜਿਹੜੀ ਆ ਚੱਲ ਨਹੀਂ ਸਕੂਗੀ। ਯਾਦ ਰੱਖਣਾ ਚਾਹੀਦਾ ਹੈ ਕਿ ਕੈਪਟਨ ਅਮਰਿੰਦਰ ਸਿੰਘ ਦੀ ਜਿੰਨੀ ਪਕੜ ਕਾਂਗਰਸ ਦੀ ਸਰਕਾਰ ਤੇ ਕਾਂਗਰਸ ਪੰਜਾਬ ਦੇ ਉੱਪਰ ਸੀਗੀ, ਉਨੀ ਪਕੜ ਤਾਂ ਹਲੇ Bhagwant Maan ਦੀ ਨੇੜੇ ਤੇੜੇ ਵੀ ਨਹੀਂ ਹੈ। ਜੇ ਕੈਪਟਨ ਅਮਰਿੰਦਰ ਸਿੰਘ ਵਰਗਾ ਪੁਰਾਣਾ ਘਾਗ ਅਗਲਿਆਂ ਨੇ ਉਹ ਮਾਰਿਆ ਵਗਾ ਕੇ, ਤਾਂ ਫਿਰ Bhagwant Maan ਹੋਰਾਂ ਦਾ ਤਾਂ ਸਿਸਟਮ ਹੀ ਕੀ ਹੈ ਤੇ ਆਪਾਂ ਨੂੰ ਸਭ ਨੂੰ ਪਤਾ ਹੀ ਹੈ। ਤੇ ਇਸ ਕਰਕੇ ਕੁਝ ਵੀ ਸਥਾਈ ਨਹੀਂ ਹੈ ਸਿਆਸਤ ਦੇ ਵਿੱਚ। ਸਿਆਸਤ ਦੇ ਵਿੱਚ ਕੁਝ ਵੀ ਪੱਕਾ ਨਹੀਂ ਮੰਨਿਆ ਜਾਂਦਾ। ਜੇ ਪੱਕਾ ਮੰਨਿਆ ਜਾਂਦਾ ਤਾਂ ਪੱਕੇ ਜਿਹੜੇ ਆਪਣੇ ਹਿੱਤ ਮੰਨੇ ਜਾਂਦੇ ਆ। ਔਰ ਪੰਜਾਬ ਦਾ ਇਤਿਹਾਸ ਰਿਹਾ, ਪੰਜਾਬ ਦੇ ਵਿਧਾਇਕ ਕਦੇ ਵੀ ਜਿਹੜੇ ਆ ਉਹ ਮੁੱਖ ਮੰਤਰੀ ਦੇ ਨਾਲ ਨਹੀਂ ਖੜੇ। ਪੰਜਾਬ ਦੇ ਵਿਧਾਇਕ ਆਪਣੀ ਹਾਈ ਕਮਾਨ ਦੇ ਨਾਲ ਖੜੇ ਆ, ਆਪਣੇ ਆਕਾਵਾਂ ਦੇ ਨਾਲ ਖੜੇ ਆ। ਮੁੱਖ ਮੰਤਰੀ ਦੇ ਨਾਲ ਉਦੋਂ ਹੀ ਖੜੇ ਆ ਜਦੋਂ ਮੁੱਖ ਮੰਤਰੀ ਦੇ ਨਾਲ ਹਾਈ ਕਮਾਨ ਖੜੀ ਹੈ। ਜਦੋਂ ਮੁੱਖ ਮੰਤਰੀ ਤੋਂ ਹਾਈ ਕਮਾਨ ਨੇ ਹੱਥ ਚੱਕਿਆ ਤੇ ਹੱਥ ਜਿਹੜਾ ਉਹ ਪਾਸੇ ਵਿਧਾਇਕਾਂ ਨੇ ਵੀ ਆਪਣਾ ਖਿੱਚ ਲਿਆ ਔਰ ਫਿਰ ਉਹ ਜਾ ਕੇ ਉੱਥੇ ਖੜੇ ਆ। ਔਰ ਲਾਵਾ ਬਹੁਤ ਵੱਡੇ ਪੱਧਰ ਤੇ ਫੁੱਟ ਰਿਹਾ ਹੈ ਔਰ ਇੱਕ OSD ਨੂੰ ਵਿਦੇਸ਼ ਭਜਾਉਣ ਦੀ ਜਿਹੜੀ ਆ ਤਿਆਰੀ ਚੱਲ ਰਹੀ ਹੈ। ਇਹ ਬਿਕਰਮ ਸਿੰਘ ਮਜੀਠੀਆ ਹੋਰਾਂ ਦੇ ਵੱਲੋਂ ਵੱਡਾ ਖੁਲਾਸਾ ਕੀਤਾ ਗਿਆ ਹੈ ਬਹੁਤ ਵੱਡੇ ਪੱਧਰ ਤੇ। ਔਰ ਪੰਜਾਬ ਦੇ ਅੰਦਰ ਬਹੁਤ ਵੱਡੀ ਸਿਆਸੀ ਡਿਵੈਲਪਮੈਂਟ ਹੋ ਰਹੀ ਹੈ ਔਰ ਆਉਣ ਵਾਲੇ ਦਿਨਾਂ ਜਿਹੜੇ ਆ, ਆਉਣ ਵਾਲੇ ਕੁਝ ਘੰਟੇ ਜਾਂ ਆਉਣ ਵਾਲੇ ਕੁਝ ਦਿਨ ਜਿਹੜੇ ਆ, ਪੰਜਾਬ ਦੀ ਸਿਆਸਤ ਦੇ ਵਾਸਤੇ, Aam Aadmi Party ਦੀ ਸਰਕਾਰ ਦੇ ਵਾਸਤੇ, ਖਾਸ ਕਰ ਮੁੱਖ ਮੰਤਰੀ Bhagwant Maan ਦੇ ਵਾਸਤੇ ਬਹੁਤ ਅਹਿਮ ਜਿਹੜੇ ਆ ਉਹ ਰਹਿਣ ਵਾਲੇ ਆ। ਚਲੋ ਅਗਲੀ ਖਬਰ ਅਣਖੀ ਸਾਹਿਬ ਲੈ ਲੈਂਦੇ ਹਾਂ। ਅਗਲੀ ਖਬਰ ਵੀ ਜਿਹੜੀ ਆ ਬੜੀ ਅਹਿਮ ਹੈ। ਪੰਜਾਬ ਸਰਕਾਰ ਦੇ ਵੱਲੋਂ ਜਿਹੜੇ ਇਹ ਗੱਲ ਕਹੀ ਗਈ ਸੀਗੀ ਕਿ ਭਾਈ ਸਾਨੂੰ ਜਿਹੜਾ ਕਰਜ਼ੇ ਦੀ ਹੱਦਬੰਦੀ ਹੈ ਜਿਹੜੀ ਉਹ ਵਧਾਉਣ ਦੀ ਜਿਹੜੀ ਇਜਾਜ਼ਤ ਦਿੱਤੀ ਜਾਵੇ, ਸਾਡੇ ਕਰਜ਼ੇ ਦੀ ਹੱਦਬੰਦੀ ਜਿਹੜੀ ਆ 10,000 ਕਰੋੜ ਦੀ ਜਿਹੜੀ ਹੋਰ ਵਧਾਈ ਜਾਵੇ। ਤੇ ਹੁਣ ਪਤਾ ਲੱਗ ਰਿਹਾ ਕਿ ਹੁੰਗਾਰਾ ਮਿਲਦਾ ਨਜ਼ਰ ਆ ਰਿਹਾ ਕੇਂਦਰ ਦੇ ਵੱਲੋਂ, ਔਰ ਕੀ ਇਹ ਹੱਦਬੰਦੀ ਵੱਧ ਜਾਏਗੀ ਔਰ ਕੀ ਹੱਦਬੰਦੀ ਵਧਾਉਣ ਦੇ ਨਾਲ ਸਰਜੂਗਾ, ਕਿਉਂਕਿ ਖਰਚੇ ਤਾਂ ਕਿਸੇ ਹੋਰ ਹੀ ਵਾਲੇ ਪਾਸੇ ਜਿਹੜੇ ਆ ਹੋ ਰਹੇ ਆ ਔਰ ਪੰਜਾਬ ਦੇ ਵਿੱਚ ਤਾਂ ਲੋਕ ਤਰ੍ਹਾਂ ਤਰ੍ਹਾਂ ਕਰ ਰਹੇ ਆ। ਕਿਵੇਂ ਦੇਖਦੇ ਹੋ ਪੂਰੀ ਚੀਜ਼ ਨੂੰ, ਕੀ ਕੋਈ ਜਾਣਕਾਰੀ ਤੁਹਾਡੇ ਕੋਲੇ?
ਸੁਖਵਿੰਦਰ ਜੀ, ਜਿਸ ਸਮੇਂ ਕੇਂਦਰ ਸਰਕਾਰ ਵੱਲੋਂ ਪੰਜਾਬ ਸਰਕਾਰ ਦੇ ਖਰਚਿਆਂ ਦੇ ਵਿੱਚ ਕਰਜ਼ੇ ਦੇ ਵਿੱਚ ਕਟੌਤੀ ਕੀਤੀ ਗਈ ਸੀ, ਤਾਂ ਉਸ ਵੇਲੇ ਪੰਜਾਬ ਸਰਕਾਰ ਨੇ ਧੜਥੱਲੀ ਜਿਹੜੀ ਮਚਾਤੀ ਸੀ। ਪਰ ਜਿਹੜੀ ਕੇਂਦਰ ਸਰਕਾਰ ਵੱਲੋਂ ਜਿਹੜੀ ਕਟੌਤੀ ਕੀਤੀ ਗਈ ਸੀ, ਉਹ ਇਸ ਕਰਕੇ ਕੀਤੀ ਗਈ ਕਿ ਪਾਵਰਕਾਮ ਦੇ ਵਿੱਚ ਜਿਹੜਾ ਘਾਟਾ ਪਿਆ ਸੀ ਜਾਂ ਉਹਦੇ ਵਿੱਤੀ ਸਾਧਨਾਂ ਨੂੰ ਠੀਕ ਤਰੀਕੇ ਨਾਲ ਜਿਹੜੀ ਪੰਜਾਬ ਸਰਕਾਰ ਹੱਲ ਜਿਹੜਾ ਉਹ ਨਹੀਂ ਸਾ ਕਰ ਸਕੀ। ਤਾਂ ਜਿਸ ਕਰਕੇ ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਦੀ ਜਿਹੜੀ ਕਰਜ਼ੇ ਦੇ ਦਿੱਤੀ 30.424 ਕਰੋੜ ਰੁਪਈਆ ਜਿਹੜੀ ਕਰ ਦਿੱਤੀ। ਤਾਂ ਉਹਦੇ ਨਾਲ ਤਾਂ ਫਿਰ ਤੁਸੀਂ ਦੇਖ ਲਓ ਕਿ ਜਿਹੜਾ ਪੰਜਾਬ ਆ ਕਿ ਬੀਤੇ ਸਮੇਂ ਦੇ ਵਿੱਚ ਪਿਛਲੇ ਕਰਜ਼ਿਆਂ ਦਾ ਜਿਸ ਤਰ੍ਹਾਂ ਸਰਕਾਰ ਕੀਤੀ ਅਸੀਂ ਭੁਗਤਾਨ ਜਿਹੜਾ ਉਹ ਕਰਦੇ ਰਹੇ ਹਾਂ ਤੇ ਸਾਡੇ ਕੋਲ ਲੱਥਦਾ ਨਹੀਂ। ਤਾਂ ਉਹ ਸੂਰਤ ਵਿੱਚ ਪੰਜਾਬ ਸਰਕਾਰ ਵੱਲੋਂ ਬਕਾਇਦਾ ਤੌਰ ਤੇ ਜਿਹੜੇ ਆਪਣੇ ਨਿਰਮਲਾ ਸੀਤਾਰਮਨ ਉਹਨਾਂ ਨੂੰ ਪੱਤਰ ਲਿਖਿਆ ਗਿਆ ਸੀ ਔਰ ਮੰਗ ਕੀਤੀ ਗਈ ਸੀ ਕਿ ਹਾਂ ਭਈ ਸਾਡਾ ਜਿਹੜੀ ਕਰਜ਼ੇ ਦੀ ਹੱਦ ਆ 10,000 ਕਰੋੜ ਜਿਹੜੀ ਆ ਉਹ ਵਧਾ ਦਿੱਤੀ ਜਾਵੇ। ਹੁਣ ਜਿਹੜਾ ਪੰਜਾਬ ਸਰਕਾਰ ਨੇ ਤਰਕ ਦਿੱਤਾ, ਉਹ ਕੇਂਦਰ ਸਰਕਾਰ ਦੀ ਉਸ ਸਕੀਮ ਦਾ ਆ, ਉਹਦੇ ਸਕੀਮ ਆ ਕੋਈ ਕੇਂਦਰ ਸਰਕਾਰ ਦੀ ਜਿਹੜੀ ਬਿਜਲੀ ਨਾਲ ਸੰਬੰਧਿਤ ਆ, ਉਹਦੇ ਤਹਿਤ ਕੇਂਦਰ ਸਰਕਾਰ ਨੇ ਬਿਜਲੀ ਸੁਧਾਰਾਂ ਵਾਸਤੇ ਇੱਕ ਵੱਡੀ ਰਾਸ਼ੀ ਜਿਹੜੀ ਆ ਪੰਜਾਬ ਸਰਕਾਰ ਨੂੰ ਦਿੱਤੀ ਸੀ। ਤਾਂ ਇਹਨਾਂ ਨੇ, ਪੰਜਾਬ ਸਰਕਾਰ ਨੇ ਇਹ ਤਰਕ ਦਿੱਤਾ ਕਿ ਉਹ ਜਿਹੜੀ ਸਕੀਮ ਸੀ ਉਹ 2016 ਦੇ ਵਿੱਚ ਸ਼ੁਰੂ ਹੋਈ, 5 ਸਾਲ 21 ਚ ਉਹ ਖਤਮ ਹੋ ਗਈ ਤੇ 21 ਤੋਂ ਬਾਅਦ ਹੁਣ ਤੱਕ ਜਿਹੜੀ ਸਾਡੀ ਸਥਿਤੀ ਆ, ਕੇਵਲ ਤੇ ਕੇਵਲ ਆਪਣੇ ਪੱਧਰ ਤੇ ਅਸੀਂ ਬਿਜਲੀ ਦਾ ਜਿਹੜਾ ਸੁਧਾਰ ਕਰਦੇ ਰਹੇ ਹਾਂ, ਜਿਹਦੇ ਵਿੱਚ ਕੋਲਾ, ਵਿਦੇਸ਼ੀ ਕੋਲਾ ਖਰੀਦਣ ਦੀ ਗੱਲ ਸੀ ਔਰ ਦੂਜੇ ਪਾਸੇ ਹੋਰ ਢੋਆ ਢਾਈ ਦੇ ਸਮਾਨ ਸੀ, ਤੇ ਜਿਸ ਕਰਕੇ ਉਹਨਾਂ ਨੇ ਕਿਹਾ ਕਿ ਸਾਨੂੰ ਬਿਜਲੀ ਜਾਂ ਪਾਵਰਕਾਮ 'ਚ ਜਿਹੜਾ ਘਾਟਾ ਪਿਆ। ਹੁਣ ਜਿਹੜਾ ਇਸ ਤਰਕ ਦੇ ਨਾਲ ਜਿਹੜਾ ਕੇਂਦਰ ਆ ਉਹ ਥੋੜਾ ਬਹੁਤਾ ਸਹਿਮਤ ਹੁੰਦਾ ਨਜ਼ਰ ਉਹ ਆ ਰਿਹਾ, ਕਿਉਂਕਿ ਪੰਜਾਬ ਸਰਕਾਰ ਦੀ ਜੇਕਰ ਤੁਸੀਂ ਹਾਲਤ ਵੇਖੋ, ਖਾਸ ਤੌਰ ਤੇ ਖਜ਼ਾਨੇ ਦੀ, ਉਹ ਪੂਰਨ ਤੌਰ ਤੇ ਉਸ ਦਾ ਜਿਹੜਾ ਪੀਪਾ ਜਿਹੜਾ ਖੜਕ ਚੁੱਕਾ ਔਰ ਸਰਕਾਰ ਜਿਹੜੀ ਆ ਇਸ ਵੇਲੇ ਆਪਣੇ ਵਿੱਤੀ ਹਾਲਾਤਾਂ ਨੂੰ ਸੁਧਾਰਨ ਵਾਸਤੇ ਕੇਂਦਰ ਸਰਕਾਰ ਦੇ ਅੱਗੇ ਫਰਿਆਦ ਜਿਹੜੀ ਕਰ ਰਹੀ ਆ। ਤਾਂ ਹੁਣ ਕੇਂਦਰ ਸਰਕਾਰ ਨੂੰ ਪਤਾ ਲੱਗ, ਜੋ ਸੂਚਨਾਵਾਂ ਸਾਡੇ ਤੱਕ ਪਹੁੰਚੀਆਂ ਨੇ ਉਹਦੇ ਅਨੁਸਾਰ ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਨੂੰ ਹਾਂ ਪੱਖੀ ਹੰਗਾਰਾ ਜਿਹੜਾ ਭਰਿਆ ਤਾਂ ਜੋ ਪੰਜਾਬ ਦੇ ਜਿਹੜੇ ਵਿੱਤੀ ਹਾਲਾਤ ਨੇ ਕੁਝ ਸੁਧਰ ਸਕਣ। ਹੁਣ ਦੂਜੇ ਪਾਸੇ ਜੇਕਰ ਪੰਜਾਬ ਸਰਕਾਰ ਦੇ ਤੁਸੀਂ ਆਪਣੇ ਵਿੱਤੀ ਹਾਲਾਤਾਂ ਦੀ ਗੱਲ ਕਰਦੇ ਜੇ ਤਾਂ ਸੁਖਵਿੰਦਰ ਜੀ, ਆਪਾਂ ਉਸ ਦਿਨ ਵੀ ਗੱਲ ਕੀਤੀ ਕਿ ਅਗਸਤ ਮਹੀਨੇ ਦੀ ਜਿਹੜੀ ਤਨਖਾਹ ਸੀ ਜਾ ਕੇ 10 ਸਤੰਬਰ ਨੂੰ ਲੋਕਾਂ ਨੂੰ ਜਿਹੜੀ ਮੁਲਾਜ਼ਮਾਂ ਨੂੰ ਪਈ, ਤੇ ਦੂਜੇ ਪਾਸੇ ਵਿੱਤ ਵਿਭਾਗ ਦੇ ਅਧਿਕਾਰੀਆਂ ਨੇ ਪੰਜਾਬ ਸਰਕਾਰ ਨੂੰ ਕਹਿ ਦਿੱਤਾ ਕਿ ਜੇਕਰ ਇਹਨਾਂ ਹਾਲਾਤਾਂ ਨੂੰ ਠੀਕ ਤਰੀਕੇ ਨਾਲ ਕਾਬੂ 'ਚ ਨਾ ਕੀਤਾ ਗਿਆ ਤਾਂ ਦਸੰਬਰ ਤੱਕ ਜਿਹੜੀ ਆ ਵਿੱਤੀ ਐਮਰਜੈਂਸੀ ਕਿਸੇ ਵੀ ਸਮੇਂ ਲਾਈ ਜਾ ਸਕਦੀ ਜਾਂ ਉਹੋ ਜਿਹੇ ਹਾਲਾਤ ਜਿਹੜੇ ਆ ਉਹ ਬਣ ਸਕਦੇ ਆ। ਤੇ ਸ਼ਾਇਦ ਇਸੇ ਹੀ ਕਾਰਨ ਕੇਂਦਰ ਜਿਹੜੀ ਪੰਜਾਬ ਸਰਕਾਰ ਆ, ਇਹਨੇ ਜਿੱਥੇ ਲੋਕਾਂ ਦੀ ਜੇਬ ਕੱਟੀ, ਲੋਕਾਂ ਦੇ ਉੱਤੇ ਜਿਸ ਤਰੀਕੇ ਨਾਲ ਦਬਾਅ ਪਾਇਆ ਉਹ ਸਾਰਿਆਂ ਦੇ ਸਾਹਮਣੇ ਆ। ਪਹਿਲਾਂ ਤਾਂ ਬੱਸਾਂ ਦੇ ਜਿਹੜੇ ਕਿਰਾਏ ਨੇ ਸੁਖਵਿੰਦਰ ਜੀ ਉਹ ਵਧਾ ਦਿੱਤੇ ਗਏ, ਦੂਜੇ ਪਾਸੇ ਬਿਜਲੀ ਦਾ ਜਿਹੜਾ ਸੀ, ਬਿਜਲੀ ਦੇ ਬਿੱਲਾਂ ਦੇ ਵਿੱਚ 3 ਰੁਪਏ ਜਿਹੜੀ ਪਿਛਲੀ ਕਾਂਗਰਸ ਸਰਕਾਰ ਨੇ ਜਿਹੜੀ ਕਟੌਤੀ ਕੀਤੀ ਸੀ, ਇਹਨਾਂ ਨੇ 3 ਰੁਪਏ ਬਿਜਲੀ ਜਿਹੜੀ ਆ ਉਹ ਮਹਿੰਗੀ ਕਰ ਦਿੱਤੀ। ਉਹਦੇ ਨਾਲ ਹੀ ਨਾਲ ਹੋਰ ਕਈ ਤਰੀਕੇ ਜਿਹੜੇ ਨੇ ਪੰਜਾਬ ਸਰਕਾਰ ਵੱਲੋਂ ਸਿਰਫ ਤੇ ਸਿਰਫ ਇਸ ਕਰਕੇ ਕੀਤੇ ਗਏ ਕਿ ਹਾਂ ਵੀ ਜਿਹੜਾ ਸਾਡੀ ਵਿੱਤੀ ਹਾਲਾਤ ਆ ਉਹ ਕਿਸੇ ਨਾ ਕਿਸੇ ਤਰ੍ਹਾਂ ਸੁਧਰ ਸਕਣ। ਹੁਣ ਇਸ ਸਾਰੇ ਕਾਸੇ ਦੇ ਵਿੱਚ ਉਹਨਾਂ ਨੇ 10,000 ਕਰੋੜ ਦੀ ਜਿਹੜੀ ਗੱਲ ਆ ਕੇਂਦਰ ਸਰਕਾਰ ਪਾਸ ਕੀਤੀ ਆ। ਕੇਂਦਰ ਸਰਕਾਰ ਤਾਂ ਸੁਖਵਿੰਦਰ ਜੀ ਕਰਜ਼ੇ ਦੀ ਹੱਦ ਤਾਂ ਉਹ ਵਧਾ ਦੂਗੀ, ਪਰ ਜਿਸ ਤਰੀਕੇ ਨਾਲ ਜਿਹੜੀਆਂ ਕੇਂਦਰ ਦੀਆਂ ਉਹ ਸਕੀਮਾਂ ਜਿਨ੍ਹਾਂ ਦੇ ਸੰਬੰਧੀ ਕੇਂਦਰ ਨੇ ਪੈਸਾ ਡੱਕਿਆ, ਉਹ ਪੰਜਾਬ ਸਰਕਾਰ ਤੋਂ ਹਮੇਸ਼ਾ ਇਹ ਤਰਕ ਦਿੰਦੇ ਨੇ ਕਿ ਹਾਂ ਵੀ ਤੁਸੀਂ ਜਿੱਥੇ ਪੈਸਾ ਖਰਚਾ ਉਹਦਾ ਸਰਟੀਫਿਕੇਟ ਦਿਓ, ਪਰ ਪੰਜਾਬ ਸਰਕਾਰ ਕਦੇ ਵੀ ਉਹ ਸਰਟੀਫਿਕੇਟ ਦੇਣ ਦੇ ਵਿੱਚ ਮੂਡ 'ਚ ਨਹੀਂ ਤੇ ਨਾ ਹੀ ਉੱਥੇ ਪੇਸ਼ ਕਰ ਸਕੀ ਹੈ। ਹੁਣ ਕਰਜ਼ੇ ਦਾ ਕਰਜ਼ਾ ਚੁੱਕ ਕੇ 10,000 ਕਰੋੜ ਦਾ ਜਿਹੜੀ ਕਰਜ਼ੇ ਦੀ ਹੱਦ ਇਹਨਾਂ ਵਧਾਉਣ ਦੀ ਮੰਗ ਕੀਤੀ ਹੈ ਸਿੱਧੂ ਸਾਹਿਬ, ਉਸ ਦਾ ਬੋਝ ਜਿਹੜਾ ਆ ਉਹ ਕਿੱਥੇ ਪੈਣਾ? ਉਹਦਾ ਆਮ ਲੋਕਾਂ ਤੇ ਪੈਣਾ ਜਿਹੜੇ ਟੈਕਸ ਦੇ ਰੂਪ 'ਚ ਲੋਕ ਅਦਾ ਕਰਦੇ ਆ। ਤਾਂ ਅਜਿਹੀ ਸਥਿਤੀ 'ਚ ਅਸੀਂ ਕਹਿ ਸਕਦੇ ਹਾਂ ਕਿ ਕੇਂਦਰ ਤਾਂ ਜ਼ਰੂਰ ਇਹਨਾਂ ਤੇ ਮਿਹਰਬਾਨ ਹੋ ਜਾਊਗਾ, ਪਰ ਪੰਜਾਬ ਸੁਖਵਿੰਦਰ ਜੀ ਹੋਰ ਕਰਜ਼ਾਈ ਹੋ ਜਾਊਗਾ। ਰੱਬ ਦਾ ਵਾਸਤਾ ਪੰਜਾਬ ਨੂੰ ਹੋਰ ਕਰਜ਼ਾਈ ਨਾ ਕਰੋ, ਕਿਉਂਕਿ ਇਹ ਵੀ ਸਰਕਾਰ ਹੁਣ ਪਤਾ ਨਹੀਂ ਕਿੰਨਾ ਚਿਰ ਚੱਲਣੀ ਹੈ ਜਾਂ ਕਿੰਨਾ ਚਿਰ ਨਹੀਂ ਚੱਲਣੀ, ਜਿਹੋ ਜਿਹੇ ਹਾਲਾਤ ਜਿਹੜੇ ਬਣ ਰਹੇ ਆ। ਪਰ ਲੋਕਾਂ ਤੇ ਕਰਜ਼ੇ ਦਾ ਜਿਹੜਾ ਬੋਝ ਆ ਉਹ ਨਾ ਪਾਓ। ਕੇਵਲ ਆਪਣੀ ਰਾਜਸੀਆਂ ਇੱਛਾਵਾਂ ਨੂੰ ਪੂਰਾ ਕਰਨ ਕਰਕੇ ਤੁਸੀਂ ਕਰਜ਼ੇ ਦੀ ਹੱਦ ਤਾਂ ਵਧਾ ਰਹੇ ਜੀ, ਪਰ ਵਿਕਾਸ ਦੇ ਨਾਂ ਤੇ ਜਾਂ ਆਮ ਸਧਾਰਨ ਲੋਕਾਂ ਦੀਆਂ ਜੇਬਾਂ ਜਿਹੜੀਆਂ ਤੁਸੀਂ ਨਾ ਕੱਟੋ। ਹੁਣ ਦੇਖੋ ਕੇਂਦਰ ਸਰਕਾਰ ਦੇ ਹਾਂ ਪੱਖੀ ਹੰਗਾਰਾ ਤਾਂ ਦੇ ਦਿੱਤਾ, ਪਰ ਉਹ ਵੇਖਣਾ ਗੱਲ ਹੋਊਗੀ ਕਿ ਕੇਂਦਰ ਇਹ ਮੰਗ ਜਿਹੜੀ ਆ ਕਦੋਂ ਪੂਰੀ ਜਿਹੜੀ ਕਰਦਾ ਆ। ਆਉਣ ਵਾਲੇ ਦਿਨਾਂ 'ਚ ਸੁਖਵਿੰਦਰ ਜੀ ਪੰਜਾਬ ਦੇ ਜਿਹੜੇ ਵਿੱਤੀ ਹਾਲਾਤ ਨੇ, ਜੇਕਰ ਕੇਂਦਰ ਨੇ 10,000 ਕਰੋੜ ਦੀ ਜਿਹੜੀ ਰਾਸ਼ੀ ਆ ਉਹ ਨਾ ਵਧਾਈ ਤਾਂ ਫਿਰ ਸੁਖਵਿੰਦਰ ਜੀ ਹਾਲਾਤ ਉਹੀ ਵਿੱਤੀ ਐਮਰਜੈਂਸੀ ਵਾਲੇ ਜ਼ਰੂਰ ਬਣ ਸਕਦੇ ਜੀ।
ਚਲੋ, ਉਹ ਬਹੁਤ ਅਹਿਮ ਜਿਹੜੀ ਇਹ ਵੀ ਖਬਰ ਸੀ ਔਰ ਅਗਲੀ ਖਬਰ ਵੀ ਬਹੁਤ ਅਹਿਮ ਹੈ। ਲਾਰੈਂਸ ਬਿਸ਼ਨੋਈ ਦੀ Interview ਕਰਾਉਣ ਦੇ ਮਸਲੇ ਦੇ ਵਿੱਚ ਹਾਈ ਕੋਰਟ ਦੇ ਵਿੱਚ ਜਿਹੜਾ ਉਹ ਮਾਮਲਾ ਚੱਲ ਰਿਹਾ ਹੈਗਾ ਔਰ ਲੰਬੇ ਸਮੇਂ ਤੋਂ ਚੱਲ ਰਿਹਾ। ਹੁਣ ਹਾਈ ਕੋਰਟ ਨੇ ਨੋਟਿਸ ਕਰ ਦਿੱਤਾ ਹੈ ਉਹ ਚਾਰ ਅਫਸਰਾਂ ਨੂੰ ਜਿਨ੍ਹਾਂ ਦੇ ਉੱਪਰ ਇਹ ਇਲਜ਼ਾਮ ਲੱਗ ਰਿਹਾ ਕਿ ਇਹਨਾਂ ਨੇ Interview ਕਰਵਾਈ ਹੈ ਜਾਂ ਫਿਰ ਇਹ ਉੱਥੋਂ ਦੇ SSP ਸੀ ਜਾਂ SP ਸੀ ਜਾਂ DSP ਜਾਂ ਜਿਹੜੇ ਇੰਚਾਰਜ ਸੀਗੇ, ਉਹਨਾਂ ਤੇ ਜਾਂ ਤਾਂ ਕਰਵਾਉਣ ਦੇ ਇਲਜ਼ਾਮ ਨੇ ਤੇ ਜਾਂ ਫਿਰ ਉਹਨਾਂ ਨੂੰ ਪੁੱਛਿਆ ਜਾ ਰਿਹਾ। ਹੁਣ ਨੋਟਿਸ ਉਹਨਾਂ ਨੂੰ ਕੱਢਿਆ ਗਿਆ SSP ਵਿਵੇਕਸ਼ੀਲ ਸੋਨੀ ਨੂੰ, SP Brar ਨੂੰ ਔਰ DSP Gursher ਨੂੰ ਔਰ CIA incharge ਜਿਹੜੇ ਉੱਥੇ ਸੀਗੇ ਸ਼ਿਵ ਕੁਮਾਰ, ਜਿੱਥੇ Interview ਹੋਈ ਹੈ, ਉਹਨਾਂ ਨੂੰ ਨੋਟਿਸ ਕੀਤਾ ਗਿਆ ਹੈ। ਕਹਿੰਦੇ ਕਿ 7 ਦਿਨਾਂ ਦੇ ਵਿੱਚ ਦੱਸੋ ਕਿ ਭਾਈ ਤੁਹਾਨੂੰ ਚਾਰਜ ਸ਼ੀਟ ਕਿਉਂ ਨਾ ਕੀਤਾ ਜਾਵੇ। ਔਰ ਹਾਈ ਕੋਰਟ ਨੇ ਪੰਜਾਬ ਸਰਕਾਰ ਤੋਂ ਵੀ ਪੁੱਛਿਆ ਕਿ ਇਹਨਾਂ ਨੂੰ ਹਾਲੇ ਪਬਲਿਕ ਡਿਊਟੀ ਤੋਂ ਹਟਾਇਆ ਕਿਉਂ ਨਹੀਂ ਗਿਆ। ਤਾਂ ਕਿਵੇਂ ਦੇਖਦੇ ਹੋ ਕਿ ਨਲਾਇਕੀ ਪੰਜਾਬ ਸਰਕਾਰ ਦੀ ਹਲੇ ਜਿਹੜੀ ਇਹ ਸਾਹਮਣੇ ਆ ਰਹੀ ਹੈ ਕਿ ਇੰਨਾ ਕੁਝ ਹੋਣ ਦੇ ਬਾਵਜੂਦ ਵੀ, ਇੰਨੇ ਨਾਮ ਸਾਹਮਣੇ ਆਉਣ ਦੇ ਬਾਵਜੂਦ ਵੀ ਉਹ ਉਵੇਂ ਡਿਊਟੀ ਕਰੀ ਜਾ ਰਹੇ ਆ? ਮੈਂ ਫੇਰ ਕਹਿਣਾ ਕਿ ਉਹਨਾਂ ਨੂੰ ਸਿਰਫ ਡਿਊਟੀ ਤੋਂ ਹਟਾਇਆ ਜਾਂ ਸਸਪੈਂਡ ਨਾ ਕੀਤਾ ਜਾਵੇ, ਇਹਨਾਂ ਸਾਰਿਆਂ ਨੂੰ ਡਿਸਮਿਸ ਕਰਨਾ ਬਣਦਾ ਜਿਹਦੀ ਜਿਹਦੀ ਵੀ ਇਨਵੋਲਵਮੈਂਟ ਸਾਹਮਣੇ ਆਉਂਦੀ ਹੈ। ਹਾਲਾਂਕਿ ਹੋ ਸਕਦਾ ਇਹ ਚਾਰੇ ਹੀ ਜਿਹੜੇ ਹੈ ਉਹ ਕਸੂਰਵਾਰ ਹੋਣ, ਹੋ ਸਕਦਾ ਕਿ ਚਾਰਾਂ ਦੇ ਵਿੱਚੋਂ ਕੋਈ ਕਸੂਰਵਾਰ ਨਾ ਵੀ ਹੋਵੇ, ਪਰ ਇਹ ਗੱਲ ਪੱਕੀ ਹੈ ਕਿ ਜਿਹਦੀ ਜਿਹਦੀ ਇਨਵੋਲਵਮੈਂਟ ਸਾਹਮਣੇ ਆਉਂਦੀ ਹੈ ਉਹਨੂੰ ਡਿਸਮਿਸ ਕਰਨਾ ਬਣਦਾ ਹੈ ਔਰ ਇਸ ਨੌਕਰੀ ਦੇ ਉੱਪਰ ਰਹਿਣ ਦਾ ਉਹਨੂੰ ਕੋਈ ਹੱਕ ਨਹੀਂ ਰਹਿ ਜਾਂਦਾ, ਅਧਿਕਾਰ ਨਹੀਂ ਰਹਿ ਜਾਂਦਾ ਕਿ ਜਦੋਂ ਜਿਹੜੀ ਉਹ ਕੁੱਤੀ ਹੋਈ ਚੋਰਾਂ ਦੇ ਨਾਲ ਰਲ ਜੇ ਤਾਂ ਫਿਰ ਕੀ ਜਿਹੜਾ ਉਹ ਕਰ ਸਕਦੇ ਆ, ਜਦੋਂ ਭੇਡਾਂ ਹੀ ਜਿਹੜੀਆਂ ਕਾਲੀਆਂ ਹੋ ਜਾਣ ਤਾਂ ਫਿਰ ਕੀ ਕਰ ਸਕਦੇ ਆ। ਤਾਂ ਕਿਵੇਂ ਦੇਖਦੇ ਹੋ ਅਣਖੀ ਸਾਹਿਬ, ਹੁਣ ਕੀ ਹੋਣ ਜਾ ਰਿਹਾ ਅੱਗੇ?
ਸਿੱਧੂ ਸਾਹਿਬ, ਤੁਸੀਂ ਤਾਂ ਬਹੁਤ ਵੱਡੀ ਮੰਗ ਕਰ ਦਿੱਤੀ ਹੈ ਕਿ ਇਹਨਾਂ ਨੂੰ ਡਿਸਮਿਸ ਕਰ ਦੇਣਾ ਚਾਹੀਦਾ, ਜਦੋਂ ਕਿ ਦੂਜੇ ਪਾਸੇ ਪੰਜਾਬ ਸਰਕਾਰ ਪੂਰਨ ਤੌਰ ਤੇ ਇਹਨਾਂ ਸਾਰੇ ਬੰਦਿਆਂ ਨੂੰ ਬਚਾਉਣ ਦੇ ਮੂਡ ਦੇ ਵਿੱਚ ਹੈਗੀ ਆ। ਇਹ ਹਾਈ ਕੋਰਟ ਦੀ ਤੇ ਸਿਫਤ ਕਰਨੀ ਬਣਦੀ ਹੈ ਕਿ ਹਾਈ ਕੋਰਟ ਨੇ ਹੀ ਇਹ ਕੇਸ ਚੁੱਕਿਆ। ਹਾਈ ਕੋਰਟ ਦੇ ਸਖਤ ਨਿਰਦੇਸ਼ਾਂ ਦੇ ਤਹਿਤ ਪੰਜਾਬ ਸਰਕਾਰ ਨੂੰ ਮਜਬੂਰ ਹੋ ਕੇ ਇਹ ਸਾਰੇ ਵਿਅਕਤੀਆਂ ਦੇ ਖਿਲਾਫ ਜਾਂ ਇਸ ਸਾਰੇ ਮਸਲੇ ਦੀ ਜਾਂਚ ਕਰਨੀ ਪਈ। ਨਹੀਂ ਤਾਂ ਸਿੱਧੂ ਸਾਹਿਬ, ਜਿਸ ਦਿਨ Interview ਪ੍ਰਸਾਰਿਤ ਹੁੰਦੀ ਆ, ਉਸੇ ਦਿਨ ਹੀ ਪੰਜਾਬ ਦੇ ਕਾਰਜਕਾਰੀ DGP ਆਣ ਕੇ ਦਾਅਵਾ ਕਰ ਦਿੰਦੇ ਕਿ ਨਹੀਂ ਜੀ, Interview ਹੋਈ ਨਹੀਂ। ਤੇ ਦੂਜਾ ਸਮਾਂ, ਇੰਨਾ ਸਮਾਂ ਬੀਤ ਜਾਣ ਦੇ ਬਾਵਜੂਦ ਵੀ ਜਦੋਂ ਪੰਜਾਬ ਸਰਕਾਰ ਨੇ ਕੁਝ ਨਹੀਂ ਕੀਤਾ, ਤੇ ਫਿਰ SIT high court ਦੇ ਨਿਰਦੇਸ਼ਾਂ ਤੇ ਬਣਦੀ ਹੈ। ਹਾਈ ਕੋਰਟ ਨੇ ਜਾ ਕੇ ਸੀਲਬੰਦ ਲਿਫਾਫਾ ਪੇਸ਼ ਕੀਤਾ। ਉਸ ਤੋਂ ਮਗਰੋਂ ਜੋ ਕੁਝ ਪਤਾ ਲੱਗਾ ਤਾਂ ਪੰਜਾਬ ਸਰਕਾਰ ਫਿਰ ਵੀ ਸੁੱਤੀ ਰਹੀ, ਫਿਰ ਵੀ ਪੰਜਾਬ ਸਰਕਾਰ ਨੇ ਕੱਖ ਨਹੀਂ ਕੀਤਾ। ਤੇ ਫਿਰ ਜਦੋਂ ਹਾਈ ਕੋਰਟ ਨੇ ਸਖਤ ਹੋ ਕੇ ਨਿਰਦੇਸ਼ ਦਿੱਤੇ ਕਿ ਹਾਂ ਵੀ ਤੁਸੀਂ ਕਿਉਂ ਨਹੀਂ ਕਾਰਵਾਈ ਕਰ ਰਹੇ, ਤਾਂ ਫਿਰ ਜਾ ਕੇ ਪੰਜਾਬ ਸਰਕਾਰ ਨੇ ਸਿੱਧੂ ਸਾਹਿਬ ਇਸ ਮਸਲੇ ਤੇ ਥੋੜ੍ਹੀ ਜਿਹੀ ਉਹਨੇ ਆਪਣੀ ਜਾਗ ਖੋਲ੍ਹੀ ਜਾਂ ਇਹਦੇ ਉੱਤੇ ਕਾਰਵਾਈ ਕਰਨ ਦਾ ਮੂਡ ਬਣਾਇਆ। ਹੁਣ ਜੋ ਕੁਝ ਸਾਹਮਣੇ ਆਇਆ ਲਾਰੈਂਸ ਬਿਸ਼ਨੋਈ ਦੇ ਸੰਬੰਧ ਵਿੱਚ, ਤਾਂ ਇਹ ਹਾਈ ਕੋਰਟ ਨੇ ਬੀਤੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਨੂੰ ਪੁੱਛਿਆ ਸੀ ਕਿ ਹਾਂ ਵੀ ਤੁਸੀਂ ਦੱਸੋ ਕਿ ਉਹਨਾਂ ਦੇ ਖਿਲਾਫ ਕੀ ਕਾਰਵਾਈ ਕੀਤੀ ਹੈ ਜਿਹੜੇ ਇਹਦੇ ਵਾਸਤੇ ਜ਼ਿੰਮੇਵਾਰ ਅਧਿਕਾਰੀ ਹੈ। ਤੇ ਕੱਲ੍ਹ ਜਿਹੜੇ ਪੰਜਾਬ ਦੇ ਸਰਕਾਰ ਐਡਵੋਕੇਟ ਜਨਰਲ ਸਾਹਿਬ ਜਿਹੜੇ ਨੇ ਲੀਗਲ ਟੀਮ ਦੇ, ਉੱਥੇ ਜਾ ਕੇ ਜਵਾਬ ਦਿੰਦੇ ਆ ਕਿ ਅਸੀਂ ਜਿਹੜਾ ਜੀ ਉਹਨਾਂ ਬੰਦਿਆਂ ਨੂੰ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਆ ਕਿ ਇਹ ਦੱਸਿਆ ਜਾ ਕਿਉਂ ਨਾ ਤੁਹਾਨੂੰ ਜਿਹੜਾ ਚਾਰਜ ਸ਼ੀਟ ਕੀਤਾ ਜਾਵੇ, ਤੇ ਇਹਦੇ ਵਾਸਤੇ 7 ਦਿਨ ਦਾ ਜਿਹੜਾ ਅਸੀਂ ਸਮਾਂ ਦਿੱਤਾ। ਤੇ ਹਾਈ ਕੋਰਟ ਨੇ ਫਿਰ ਅੱਗੋਂ ਇਹੋ ਗੱਲ ਕਹੀ ਆ ਕਿ ਤੁਸੀਂ ਅਜੇ ਤੱਕ ਵੀ ਉਹਨਾਂ ਨੂੰ ਜਨਤਕ ਡਿਊਟੀਆਂ ਦੇ ਉੱਤੇ ਬਿਠਾਇਆ, ਉਹਨਾਂ ਨੂੰ ਆਪਣੀ ਡਿਊਟੀਆਂ ਤੋਂ ਸਾਈਡਲਾਈਨ ਕਿਉਂ ਨਹੀਂ ਕੀਤਾ? ਹੁਣ ਸਿੱਧੂ ਸਾਹਿਬ, ਇਹ ਸਾਰੇ ਸਥਿਤੀ ਦੇ ਵਿੱਚ ਜਾਂ ਇਹ ਸਾਰੇ ਵਰਤਾਰੇ ਦੇ ਵਿੱਚ ਵੱਡੀ ਭੂਮਿਕਾ ਜਿਹੜੀ ਪੰਜਾਬ ਸਰਕਾਰ ਦੀ ਬਣਦੀ ਹੈ ਕਿ ਪੰਜਾਬ ਸਰਕਾਰ ਕਿਸ ਤਰੀਕੇ ਦੇ ਨਾਲ ਉਹਨਾਂ ਵਿਅਕਤੀਆਂ ਨੂੰ ਬਚਾਉਣ ਦੇ ਆਹਰ ਵਿੱਚ ਆ। ਹੁਣ ਬਚਾਉਣ ਦੇ ਆਹਰ ਵਿੱਚ ਕਿਉਂ ਆ, ਇਹ ਤਾਂ ਸਰਕਾਰ ਜਾਣਦੀ ਜਾਂ ਸੰਬੰਧਿਤ ਅਧਿਕਾਰੀ ਜਾਣਦੇ ਕਿ ਉਹਨਾਂ ਦੇ ਉੱਤੇ ਕਿਸ ਵੱਡੇ ਵਿਅਕਤੀ ਦਾ ਆਸ਼ੀਰਵਾਦ ਹੈ ਜਾਂ ਕਿਸ ਵਿਅਕਤੀ ਦਾ ਹੱਥ ਆ। ਨਹੀਂ ਤਾਂ ਸਿੱਧੂ ਸਾਹਿਬ, ਜਿਸ ਤਰੀਕੇ ਦੇ ਲਾਰੈਂਸ ਬਿਸ਼ਨੋਈ ਵਰਗੇ ਗੈਂਗਸਟਰ ਦੀ Interview ਹੋਈ ਤਾਂ ਇੱਕ ਛੋਟੇ ਮੋਟੇ ਜਿਹੇ ਬੰਦੇ ਨੂੰ ਹੁੰਦਾ ਤਾਂ ਹੁਣ ਤੱਕ ਅਗਲਿਆਂ ਨੇ ਉੱਤੇ ਪਰਚਾ ਦਰਜ ਕਰਕੇ ਕਈ ਕੁਝ ਪਾਇਆ ਹੋਣਾ। ਪਰ ਦੂਸਰੇ ਬੰਨੇ ਹੈਰਾਨੀ ਦੀ ਗੱਲ ਹੈ ਕਿ ਇਹ ਜ਼ਿੰਮੇਵਾਰ ਅਧਿਕਾਰੀ ਜਿਹੜੇ ਸੀਨੀਅਰ ਅਧਿਕਾਰੀ ਨੇ, ਉਹਨਾਂ ਦੇ ਖਿਲਾਫ ਹੁਣ ਜਾ ਕੇ ਨੋਟਿਸ ਜਾਰੀ ਜਿਹੜਾ ਉਹਨਾਂ ਨੂੰ ਕਾਰਨ ਦੱਸੋ ਨੋਟਿਸ ਜਾਰੀ ਕੀਤਾ, ਪਰ ਅਜੇ ਵੀ ਉਹਨਾਂ ਨੂੰ ਡਿਊਟੀਆਂ ਤੋਂ ਲਾਂਭੇ ਜਿਹੜਾ ਨਹੀਂ ਕੀਤਾ ਗਿਆ। ਤਾਂ ਸਾਫ਼ ਜ਼ਾਹਰ ਹੈ ਕਿ ਸਰਕਾਰ ਦੇ ਵਿੱਚ ਕੁਝ ਨਾ ਕੁਝ ਤਾਂ ਉਹਨਾਂ ਨੂੰ ਬਚਾਉਣ ਦੇ ਆਹਰ ਵਿੱਚ ਹੈਗਾ, ਕਿਉਂਕਿ ਤਾਰਾਂ ਜਿਹੜੀਆਂ ਨੇ, ਜੇਕਰ SSP ਨੂੰ ਨਹੀਂ ਵੀ ਪਤਾ, ਇਸ ਤਰ੍ਹਾਂ ਕਦੀ ਹੋ ਨਹੀਂ ਸਕਦਾ ਕਿ SSP ਨੂੰ ਇਹਨਾਂ ਗੱਲਾਂ ਦਾ ਪਤਾ ਨਾ ਹੋਵੇ। ਤਾਂ ਇਹ ਸਾਰੇ ਵਰਤਾਰੇ ਦੇ ਵਿੱਚ ਜ਼ਿੰਮੇਵਾਰੀ ਤਾਂ ਤੈਅ ਹੁੰਦੀ ਹੈ, ਤੇ ਜੇਕਰ SSP ਨੂੰ ਸਾਰਾ ਕੁਝ ਪਤਾ ਸੀ ਤੇ ਤਾਂ ਫਿਰ SSP ਦੇ ਸਿਰ ਤੇ ਕਿਹਦਾ ਹੱਥ ਹੈਗਾ? ਆਪਣੇ ਆਪ ਦੇ ਵਿੱਚ ਵੱਡਾ ਪ੍ਰਸ਼ਨ ਇਹ ਆ। ਪੰਜਾਬ ਸਰਕਾਰ ਦੀ ਇਸ ਮਸਲੇ ਦੇ ਵਿੱਚ ਜਿਹੜੀ ਭੂਮਿਕਾ ਸਿੱਧੂ ਸਾਹਿਬ ਇਹੋ ਰਹੀ ਆ ਕਿ ਉਹ ਇਸ ਮਸਲੇ ਨੂੰ ਠੰਡਾ ਬਚਾਉਣ ਦਾ, ਠੰਡੇ ਬਸਤੇ ਵਿੱਚ ਪਾਉਂਦੀ ਸੀ, ਪਰ ਸਦਕੇ ਸ਼ਲਾਘਾ ਕਰਨੀ ਬਣਦੀ ਹੈ ਤੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੀ, ਜਿਸ ਨੇ ਇਸ ਸਾਰੇ ਮਸਲੇ ਨੂੰ ਆਪਣੀ ਡਾਇਰੈਕਸ਼ਨ ਦੇ ਹੇਠ ਜਿਹੜਾ ਉਹ ਦੇਖਿਆ। ਹੁਣ ਦੇਖੋ ਕਿ 7 ਦਿਨਾਂ ਤੋਂ ਬਾਅਦ ਪੰਜਾਬ ਸਰਕਾਰ ਇਹਦੇ ਸੰਬੰਧੀ ਕੀ ਜਵਾਬ ਦੇਣਾ ਦਾਇਰ ਕਰਦੀ ਹੈ। ਜੀ।
ਅਣਖੀ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।
ਆਏ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਗੱਲਬਾਤ ਕੀਤੀ ਗਈ ਹੈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।